ਓਏ ਊੜਾ।
ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਆੜਾ।
ਆ ਹੈ ਪਿਟਬੋਲ।
ਈੜੀ।
ਮਤਲਬ ਇਹਨਾਂ ਦੇ ਯੋਗ ਨਹੀਂ ਇਹ ਦੇਸ਼, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਸੱਸਾ।
ਸਮਝ ਤੈਨੂੰ ਇੱਕ ਮਿੰਟ ਚ ਵੀ ਚਾਪੜੇ ਪੈਣ ਲੱਗ ਗਏ।
ਹਾਂ ਹਾਂ।
ਹਾਏ ਮੈਂ ਮਰ ਗਈ।
ਕੱਕਾ।
ਕੋਈ ਕਿਸੇ ਦੀ ਖਾਤਰ ਮਰਨ ਨਹੀਂ ਆਉਂਦਾ ਹੁੰਦਾ, ਐਵੇਂ ਆਪਦਾ ਝੱਗੇ ਨਾ ਪੜਵਾਓ।
ਖਾਣਾ ਬਦੋਸ਼ਣੀਏ।
ਗੱਗਾ।
ਗੱਲ ਕਰਤਾ ਲਫੇਰਾ ਬਾਜੂ ਮੂੰਹ ਤੇ।
ਗੱਗਾ ਨਹੀਂ ਖਾਲੀ ਚੱਚਾ।
ਚੀਕਾਂ ਕਢਾ ਦੂੰ ਚੀਕਾਂ।
ਛੱਛਾ ਜੱਜਾ।
ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਜੱਜਾ।
ਹੱਥ ਨਹੀਂ ਪਾਉਣੀ, ਮੈਂ ਚਪੜਾ ਮਾਰੂ ਮੂੰਹ ਤੇ ਰੱਖ ਕੇ।
ਨਹੀਂ ਖਾਲੀ ਉਹ ਟੈਂਕਾ।
ਟੱਟੂ ਦਾ ਪਿਆਰ ਹੈ ਇਹ।
ਠੱਠਾ ਡੱਡਾ।
ਡੋਰੀ ਲੁਕਾ ਲੈ। ਦੰਦਾ ਮਾਰਨਾ ਆਹੋ, ਦੰਦਾ ਫੜਾ।
ਰਾਣੀ ਖਾਲੀ ਤੱਤਾ।
ਤੂੰ ਡਰੇਕ ਆ।
ਠੱਠਾ।
ਛਾਲੋ ਵੀ ਆ।
ਦੱਦਾ।
And there is a big toa in the ਸੜਕ।
ਅਮਕ ਬੈਸ ਸੀ, ਅਮਕ ਬੈਸ।
ਨੰਨਾ।
ਉਹ ਨਾ ਨਾ, ਸਾਰਾ ਟੱਬਰ ਹੀ ਪੈ ਗਿਆ ਓਏ।
ਪੱਪਾ।
ਪਰਚਾ ਦਰਜ ਕਰਾਵਾਂਗੇ।
ਫੱਫਾ।
ਬੰਬ ਛੱਡ ਕੇ ਦੇਖੋ, ਇਹ ਸੜਕ ਤੇ ਜੇ ਟੁੱਟਦੀ ਹੈ।
ਭਰਾ ਭਰਾ ਭਰਾ।
ਮੰਮਾ।
ਯਾਰ ਤੂੰ ਪਾਗਲ ਆ।
ਬਾਰਾ
ਲੈ ਲੋ ਪੁਦੀਨਾ।
ਬਾਬਾ।
ਵਿਹੜੇ ਵਾਲੇ ਆ ਭੈਣ ਚੋ ਝੜਮ ਇਕੱਠੇ ਹੋਏ ਵੇ ਸਾਰੇ।
ਓੜਾਣੇ ਖਾਲੀ।